ਸੰਗਰੂਰ 'ਚ ਮਹਿਲਾ ਪੁਲਿਸ ਮੁਲਾਜ਼ਮ ਨਾਲ ਧੱਕਾ ਮੁੱਕੀ ਹੋ ਰਹੀ ਹੈ ਕਾਂਗਰਸੀ ਵਰਕਰਾਂ ਦੀ। ਕਾਂਗਰਸੀ ਵਰਕਰ ਫੂਡ ਸਪਲਾਈ ਦਫ਼ਤਰ ਨੂੰ ਤਾਲਾ ਲਗਾਉਣ ਤੇ ਬਜਿੱਦ ਸਨ। ਇਲਜ਼ਾਮ ਲੱਗੇ ਕਿ ਫੂਡ ਸਪਲਾਈ ਵਿਭਾਗ ਗਰੀਬਾਂ ਨੂੰ ਸਸਤੇ ਆਟਾ ਦਾਲ ਦੀ ਸਪਲਾਈ ਨਹੀਂ ਕਰ ਰਿਹਾ। ਪੁਲਿਸ ਅੱਗੇ ਵਧਣ ਨਹੀਂ ਦੇਣਾ ਚਾਹੁੰਦੀ ਸੀ। ਫਿਰ ਸੰਘਰਸ਼ ਸ਼ੁਰੂ ਹੋਇਆ ਦਫ਼ਤਰ ਦੇ ਦਰਵਾਜ਼ੇ ਤੱਕ ਪਹੁੰਚਣ ਦਾ। ਹਾਲਾਤ ਉਸ ਵੇਲੇ ਹੋਰ ਵਿਗੜ ਗਏ ਜਦੋਂ ਮਹਿਲਾ ਕਾਂਗਰਸ ਵਰਕਰਾਂ ਨਾਲ ਮਹਿਲਾ ਪੁਲਿਸ ਮੁਲਾਜ਼ਮ ਦੀ ਹੱਥੋਂ ਪਾਈ ਹੋ ਗਈ। ਕਾਂਗਰਸੀ ਸਰਕਾਰੀ ਦਫ਼ਤਰ ਤੇ ਤਾਲਾ ਲਾਉਣ ਲਈ ਅੜੇ ਰਹੇ। ਪੁਲਿਸ ਦੀਆਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਫੂਡ ਸਪਲਾਈ ਦਫ਼ਤਰ ਤੇ ਤਾਲਾ ਜੜ ਦਿੱਤਾ ਗਿਆ। ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਕਾਂਗਰਸ ਦਾ ਇਲਜ਼ਾਮ ਸੀ ਕਿ ਪੰਜਾਬ ਸਰਕਾਰ ਗਰੀਬਾਂ ਨਾਲ ਸਸਤਾ ਰਾਸ਼ਨ ਦੇਣ ਦੇ ਨਾਮ ਤੇ ਭੱਦਾ ਮਜ਼ਾਕ ਕਰ ਰਹੀ ਹੈ।
ਸਾਡਾ ਪ੍ਰੋਟੈਸਟ ਇਹ ਸੀ ਵੀ ਅਸੀਂ ਜਦ ਇਹਨਾਂ ਨੇ ਕੋਈ ਕੰਮ ਕਰਨਾ ਹੀ ਨਹੀਂ, ਫਿਰ ਦਫ਼ਤਰ ਖੋਲ੍ਹਣ ਦਾ ਫਾਇਦਾ ਕੀ ਹੋਇਆ? ਤੇ ਅਸੀਂ ਅੱਜ ਉਸ ਫੂਡ ਸਪਲਾਈ ਮਹਿਕਮੇ ਦਫ਼ਤਰ ਨੂੰ ਜਿੰਦਾ ਲਾਉਣ ਆਏ ਸੀ, ਤਾਂ ਸਾਡੀ ਪੁਲਿਸ ਨੇ ਧੱਕਾਸ਼ਾਹੀ ਕੀਤੀ ਸਾਡੇ ਨਾਲ, ਤਾਂ ਫਿਰ ਵੀ ਅਸੀਂ ਪੁਲਿਸ ਦਾ ਮੁਕਾਬਲਾ ਕਰਦੇ ਹੋਏ ਅਸੀਂ ਆਪਦਾ ਜਿੰਦਾ ਲਾ ਚੁੱਕੇ ਹਾਂ।
ਪੰਜਾਬ ਦੇ ਵਿੱਚ 1 ਸਾਲ ਤੋਂ ਕਿਸੇ ਨੂੰ ਕੋਈ ਕਣਕ ਨਹੀਂ ਦਿੱਤੀ ਗਈ। ਪਿਛਲੇ 2 ਮਹੀਨਿਆਂ ਤੋਂ ਪੰਜਾਬ ਦੇ ਬਾਕੀ ਹਿੱਸੇ ਦੇ ਵਿੱਚ ਕੁਝ ਕੁ ਲੋਕਾਂ ਨੂੰ ਜਿਹੜੀ ਇਹ ਕਣਕ ਵੰਡੀ ਗਈ ਹੈ, ਪਰ ਜਿਹੜੇ ਸੰਗਰੂਰ ਦੇ ਲੋਕ ਨੇ ਇਹਨਾਂ ਨੂੰ ਬਿਲਕੁਲ ਰਾਸ਼ਨ ਨਹੀਂ ਦਿੱਤਾ ਗਿਆ। ਜਿਹੜਾ ਦਫ਼ਤਰ ਹੈ ਫੂਡ ਸਪਲਾਈ ਦਾ, ਜੇ ਗਰੀਬਾਂ ਨੂੰ ਰਾਸ਼ਨ ਹੀ ਨਹੀਂ ਦੇਣਾ, ਜਿਹੜਾ ਇੱਕ ਗਰੀਬਾਂ ਦੇ ਰਾਸ਼ਨ ਤਿਆਰੀ ਕਰਨ ਵਾਸਤੇ ਇਹ ਦਫ਼ਤਰ ਬਣਾਇਆ ਗਿਆ, ਤਾਂ ਇਸ ਦਫ਼ਤਰ ਨੂੰ ਖੋਲ੍ਹਣ ਦਾ ਵੀ ਕੋਈ ਅਧਿਕਾਰ ਨਹੀਂ।
ਇਸ ਰੇੜਕੇ ਤੋਂ ਬਾਅਦ ਫੂਡ ਸਪਲਾਈ ਇੰਸਪੈਕਟਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਲਾਭਪਾਤਰੀਆਂ ਨੂੰ ਤਕਨੀਕੀ ਖਾਮੀ ਦੀ ਵਜ੍ਹਾ ਨਾਲ ਸਸਤਾ ਅਨਾਜ ਨਹੀਂ ਮਿਲ ਰਿਹਾ। ਜਲਦੀ ਹੀ ਇਹ ਸਮੱਸਿਆ ਸੁਲਝਾ ਲਈ ਜਾਵੇਗੀ।
ਪਿੰਡਾਂ ਦੇ ਸ਼ਹਿਰ ਦੇ ਵਿੱਚ ਨਵੇਂ ਕਾਰਡ ਦੀ ਜਿਹੜੀ ਵੰਡ ਸੀਗੀ, 1500 ਦੇ ਕਰੀਬ ਕਾਰਡ ਨਵਾਂ ਬਣਿਆ ਤੇ 5000 ਦੇ ਕਾਰਡ ਕਰੀਬ ਪੁਰਾਣਾ ਸੀਗਾ। ਉਹਨਾਂ ਦੇ ਵਿੱਚ ਕੁਝ ਡਬਲ ਕਾਰਡ ਹੋ ਗਏ, ਕਿਸੇ ਦਾ ਮੈਂਬਰ ਕਿਸੇ ਹੋਰ ਕਾਰਡ ਚੜ੍ਹ ਗਿਆ, ਉਹਨਾਂ ਦੇ ਆਧਾਰ ਕਾਰਡ ਮਿਲਾਨ ਕਰਦੇ ਨੂੰ, ਆਧਾਰ ਕਾਰਡ ਇਕੱਠੇ ਕਰਦੇ ਨੂੰ ਥੋੜ੍ਹਾ ਲੇਟ ਹੋ ਗਿਆ ਤੇ ਹੁਣ ਉਹ ਤਕਰੀਬਨ ਕੰਪਲੀਟ ਹੋ ਚੁੱਕਿਆ ਤੇ ਪਰਸੋਂ ਤੋਂ ਕਣਕ ਦੀ ਵੰਡ ਸ਼ੁਰੂ ਕਰ ਦਿੱਤੀ।